ਘੱਗਰ ਤੋਂ ਭਾਈ ਗੁਰਬਖਸ਼ਾ ਤੇ ਉਹਦਾ ਪਿੱਛੇ ਮੁੜ ਗਏ ਤੇ ਭਾਈ ਜੈਤਾ, ਉਹਨਾਂ ਨੇ ਜੰਗਲ ਚੋਂ ਫੁੱਲ ਤੋੜ ਕੇ ਗੁਰੂ ਸਾਹਿਬ ਦਾ ਜਿਹੜਾ ਸੀਸ ਸੀਗਾ, ਥੱਲੇ ਫੁੱਲ ਰੱਖੇ, ਉੱਤੇ ਸੀਸ ਰੱਖਿਆ, ਉੱਤੇ ਫੁੱਲ ਗੰਢ ਬੰਨ੍ਹ ਲਈ। ਰਸਤੇ 'ਚ ਸਿਪਾਹੀ ਮਿਲ ਗਏ, ਕਹਿੰਦੇ ਹਾਂ ਬਈ ਕਿੱਧਰ ਚੱਲੇ ਹੋ? ਕਹਿੰਦੇ ਅਸੀਂ ਤਾਂ ਫੁੱਲ ਵੇਚਣ ਵਾਲੇ ਆ। ਕਹਿੰਦੇ ਤਲਾਸ਼ੀ ਦਿਓ। ਉਹਨਾਂ ਨੇ ਖੂੰਜੇ ਜਿਹੇ 'ਚੋਂ ਫੁੱਲ ਕੱਢ ਕੇ ਦਿਖਾਤੇ, ਲਓ ਜੀ ਫੁੱਲ ਹੈ, ਤੇ ਉਹ ਬਚ ਕੇ ਨਿਕਲ ਗਏ। ਤਾਂ ਦਰਗਾਹੀ ਸ਼ਾਹ ਨੇ ਕਿਹਾ ਵੀ ਬਹੁਤ ਜ਼ਿਆਦਾ ਸਖਤੀ ਹੈ ਬਾਈ, ਹੁਣ ਤੂੰ ਘੋੜਾ ਇੱਥੇ ਛੱਡ ਜਾ। ਤੇ ਉਹਨੇ ਟੋਕਰੀ ਦੇ ਵਿੱਚ ਉਹ ਆਪਣੀ ਗਠੜੀ ਰੱਖੀ ਤੇ ਫੇਰ ਉੱਥੋਂ ਚੱਲ ਪਿਆ। ਉਹ ਚੱਲਿਆ ਜਿਹੜੀ ਬੜੈਲ ਜੇਲ੍ਹ ਆ, ਉਦੋਂ ਅੱਗੇ ਕਜਹੇੜੀ, ਜਿੱਥੇ ਚੰਡੀਗੜ੍ਹ ਦਾ ਸੈਕਟਰ 53, ਉੱਥੋਂ ਫਿਰ ਉਹ ਪੈ ਕੇ ਆ ਮੈਕਸ ਹਸਪਤਾਲ ਵਾਲਾ ਨਾਕਾ ਜਿਹੜਾ ਆਪਾਂ ਉੱਦੇ ਤੋੜਿਆ ਯੂਨੀਵਰਸਿਟੀ ਵਾਲੇ ਦਿਨ, ਉਹ ਸੜਕ ਪੈ ਕੇ ਮੁੰਡੀ ਖਰੜ ਤੇ ਖਰੜ ਵੱਲ ਗਿਆ, ਪਰ ਖਰੜ ਦੇ ਵਿੱਚ ਨਹੀਂ ਵੜਿਆ। ਉੱਥੋਂ ਗਿਆ ਕੁਰਾਲੀ, ਕੁਰਾਲੀ ਤੋਂ ਉਹਨੂੰ ਕੋਈ ਬੋਤੇ ਵਾਲੀ ਗੱਡੀ ਮਿਲ ਗਈ। ਉਹ ਬੰਦੇ ਨੂੰ ਕਿਹਾ ਵੀ ਯਾਰ ਮੈਨੂੰ ਬਿਠਾ ਲਾ, ਵੀ ਯਾਰ ਮੈਂ ਥੱਕਿਆ ਵਾਂ, ਮੈਂ ਅਨੰਦਪੁਰ ਸਾਹਿਬ ਜਾਣਾ। ਤੇ ਉਹ ਬੰਦੇ ਨੇ ਬਿਠਾ ਲਿਆ। ਉੱਥੋਂ ਕੋਟਲਾ ਨਿਹੰਗ ਤੱਕ ਗਿਆ ਤੇ ਉਹ ਬੰਦੇ ਨੇ ਦੱਸਤਾ ਵੀ ਹੁਣ ਜੇ ਤੂੰ ਇੱਥੋਂ ਇੱਧਰ ਨੂੰ ਜਾਏਗਾ ਤਾਂ ਰਸਤੇ 'ਚ ਆ ਜਾਊਗੀ ਸਰਸਾ ਨਦੀ, ਇੱਧਰ ਦੀ ਜਾ ਜਿੱਥੇ ਹੁਣ ਥਰਮਲ ਬਣਿਆ ਹੋਇਆ, ਅਲੀਪੁਰ ਮਲਕਪੁਰ ਪਿੰਡ ਆਉਂਦੇ ਆ, ਉੱਥੋਂ ਦੀ ਹੋ ਕੇ ਉਹ ਸਿੱਧਾ ਕੀਰਤਪੁਰ ਸਾਹਿਬ ਨੂੰ ਲੰਘ ਗਿਆ। ਤੇ ਉਧਰੋਂ ਜਿਹੜਾ ਕੋਤਵਾਲ ਸੀ, ਜਿਹਨੇ ਇਹਨਾਂ ਨੂੰ ਪਹਿਲਾਂ ਕੱਢਿਆ ਸੀ, ਉਹਨੂੰ ਪਤਾ ਲੱਗ ਗਿਆ ਮੈਨੂੰ ਨਹੀਂ ਹੁਣ ਛੱਡਦੇ, ਉਹ ਭੱਜ ਆਇਆ ਉੱਥੋਂ ਤੇ ਉਹ ਪਹਿਲਾਂ ਅਨੰਦਪੁਰ ਸਾਹਿਬ ਪਹੁੰਚ ਗਿਆ। ਆ ਕੇ ਉਹਨੇ ਸਾਰੀ ਕਹਾਣੀ ਦੱਸੀ ਵੀ ਜੈਤੇ ਵਰਗੇ ਆਏ ਨਹੀਂ, ਉਹ ਤਾਂ 4 ਦਿਨ ਹੋ ਗਏ ਚੱਲਿਆਂ ਨੂੰ, 4 ਰਾਤਾਂ 4 ਦਿਨ ਹੋ ਗਏ ਸੀ ਚੱਲਿਆਂ ਨੂੰ, ਵੀ ਉਹ ਤਾਂ ਇਹ ਉੱਥੋਂ ਫਿਰ ਉਹਨਾਂ ਨੇ ਕਿਹਾ ਵੀ ਕੀਰਤਪੁਰ ਸਾਹਿਬ ਵੱਲ ਦੀ ਆਉਣਗੇ। ਵਿੱਚ ਇਹ ਵੀ ਕਹਿੰਦੇ ਆ ਫਿਰ ਕੀਰਤਪੁਰ ਸਾਹਿਬ ਤੋਂ ਕਿਸੇ ਨੇ ਦੱਸਤਾ ਜਾ ਕੇ ਵੀ ਭਾਈ ਜੈਤਾ ਗੁਰੂ ਜੀ ਦਾ ਸੀਸ ਲੈ ਕੇ ਕੀਰਤਪੁਰ ਸਾਹਿਬ ਪਹੁੰਚ ਗਿਆ। ਤਾਂ ਉੱਥੋਂ ਜਿੰਨੀ ਸਿੱਖ ਸੰਗਤ ਸੀ, ਜਨਤਾ ਸੀ, ਉਹ ਸਾਰੇ ਚੱਲ ਪਏ, ਕੀਰਤਪੁਰ ਸਾਹਿਬ ਆ ਗਏ। ਫਿਰ ਕੀਰਤਪੁਰ ਸਾਹਿਬ ਤੋਂ ਪੂਰਾ ਬਣਾ ਕੇ, ਕਿਤੇ ਕੋਈ ਐ ਨਾ ਕਹੇ ਵੀ ਤੁਲਨਾ ਗਲਤ ਕਰਦਾ, ਜਿਵੇਂ ਆਪਣੇ ਪ੍ਰਧਾਨ ਨੂੰ ਆਪਾਂ ਲੈ ਕੇ ਗਏ ਸੀ ਨਾ ਜੇਲ੍ਹ ਚੋਂ ਕਢਾ ਕੇ, ਫਿਰ ਉਸ ਤਰ੍ਹਾਂ ਗੁਰੂ ਸਾਹਿਬ ਦੇ ਸੀਸ ਨੂੰ ਪੂਰਾ ਮਤਲਬ ਲੈ ਕੇ ਗਏ ਪੂਰੇ ਸਤਿਕਾਰ ਨਾਲ, ਉੱਥੇ ਜਾ ਕੇ ਸੰਸਕਾਰ ਕਰਿਆ।
ਹੁਣ ਕਹਾਣੀ ਇਹ ਹੈ ਬਈ ਇੱਕ ਬੰਦਾ ਆਪਦੇ ਪਿਓ ਦਾ ਸਿਰ ਵੱਢਦਾ ਹੈ, ਉਹਨੂੰ ਦੂਜੇ ਥਾਂ ਰੱਖਦਾ ਹੈ, ਤੇ ਇਹ ਸਾਰਾ ਕੁਝ ਕਿਵੇਂ ਹੋ ਜਾਂਦਾ ਹੈ? ਐਡੀ ਦੂਰ ਆਉਂਦੇ ਆ, ਸੀਸ ਚੱਕ ਕੇ 4 ਦਿਨ 4 ਰਾਤਾਂ ਲਾ ਕੇ, ਇਹ ਸਾਰਾ ਕੁਝ ਹੋ ਕਿਵੇਂ ਜਾਂਦਾ ਹੈ? ਤਾਂ ਮੈਂ ਥੋੜ੍ਹਾ ਜਿਹਾ ਭਾਈ ਸਦਾਨੰਦ, ਜਿਹਨੂੰ ਉੱਥੇ ਸ਼ਹੀਦ ਕੀਤਾ ਗਿਆ ਸੀ, ਤੇ ਭਾਈ ਜੈਤਾ, ਇਹਦੇ ਬਾਰੇ ਕੋਈ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ ਵੀ ਜਿਹੜੀ ਕਲਿਆਣੇ ਦੀ ਧਰਮਸ਼ਾਲਾ ਸੀ ਨਾ, ਉਹ ਇੱਕ ਜਿਵੇਂ ਆਪਾਂ ਜਥੇਬੰਦੀ 'ਚ ਜ਼ਿਲ੍ਹਾ ਕਮੇਟੀਆਂ ਬਣਾਉਂਦੇ ਹਾਂ, ਬਲਾਕ ਕਮੇਟੀਆਂ ਬਣਾਉਂਦੇ ਹਾਂ, ਉਹ ਸਿੱਖੀ ਦੇ ਪ੍ਰਚਾਰ ਵਾਸਤੇ ਕੇਂਦਰ ਸੀ। ਉੱਥੇ ਆਗਿਆ ਰਾਮ ਤੇ ਸਦਾਨੰਦ ਰਹਿੰਦੇ ਸੀ। ਸਦਾਨੰਦ ਗੁਰੂ ਹਰਰਾਏ ਸਾਹਿਬ ਦੇ ਨਾਲ ਰਬਾਬੀ ਸੀ, ਰਬਾਬ ਵਜਾਉਂਦਾ ਸੀ ਬਹੁਤ ਵਧੀਆ, ਉਹਨਾਂ ਦੇ ਨਾਲ ਜਿਵੇਂ ਗੁਰੂ ਨਾਨਕ ਦੇਵ ਜੀ ਨਾਲ ਮਰਦਾਨਾ ਐਂ ਜਾਂਦਾ ਸੀ। ਤਾਂ ਉੱਥੇ ਉਹਦਾ ਦਲਿਤ ਸੀ ਸਦਾਨੰਦ। ਇਹ ਗੱਲ ਜ਼ਿਕਰ ਕਰਨ ਵਾਲੀ ਆ, ਮੈਂ ਤਾਂ ਕਰ ਰਿਹਾ। ਉਦੋਂ ਕਿਹਾ ਜਾਂਦਾ ਵੀ ਜਿਹੜੇ ਦਲਿਤ ਹੈ ਤਾਂ ਚੰਡਾਲ ਹੈ, ਇਹ ਤਾਂ ਬੜਾ ਕੁਝ ਬੋਲਿਆ ਜਾਂਦਾ। ਹੁਣ ਵੀ ਬੜਾ ਕੁਝ ਬੋਲਿਆ ਜਾਂਦਾ ਹੈ, ਬੇਸ਼ੱਕ ਘਟ ਗਿਆ, ਪਰ ਪਿੰਡਾਂ 'ਚ ਹਲੇ ਵੀ ਦਲਿਤਾਂ ਨੂੰ ਬੜਾ ਕੁਝ ਬੋਲਿਆ ਜਾਂਦਾ ਹੈ। ਜੇ ਕੋਈ ਹੋਰ ਨਾ ਥਿਆਵੇ ਫਿਰ ਭਈਏ ਤਾਂ ਹੈਗੇ ਹੀ ਆ, ਭਈਏ ਭਈਏ ਭਈਏ, ਕੁੱਤੇ, ਭਜਾ ਦਿਓ ਭਜਾ ਦਿਓ ਭਜਾ ਦਿਓ। ਤਾਂ ਸਦਾਨੰਦ ਉੱਥੇ ਰਬਾਬ ਵਜਾਉਂਦਾ ਸੀ, ਪਰ ਗੁਰੂ ਕੌਣ ਸੀ? ਪੰਡਤ ਜਗਨਨਾਥ। ਤੇ ਨੇੜੇ ਹੀ ਸੀ ਪੰਡਤ ਸ਼ਿਵ ਨਰਾਇਣ ਦਾ ਘਰ। ਉਹਦੀ ਬੇਟੀ ਸੀ ਲਾਜਵੰਤੀ, ਉਹ ਵੀ ਸੰਗੀਤ ਸਿੱਖਦੀ ਸੀ। ਸੰਗੀਤ ਸਿੱਖਣ ਉੱਥੇ ਧਰਮਸ਼ਾਲਾ ਚ ਆਉਂਦੀ ਸੀ। ਤਾਂ ਲਾਜਵੰਤੀ ਨੇ ਆਪਦੇ ਪਿਓ ਨੂੰ ਕਿਹਾ ਵੀ ਮੈਂ ਤਾਂ ਵਿਆਹ ਸਦਾਨੰਦ ਨਾਲ ਕਰਾਉਣਾ। ਉਹ ਪੰਡਤ, ਉਹ ਸ਼ੂਦਰ, ਉਹ ਵੇਲੇ 350 ਸਾਲ ਪਹਿਲਾਂ। ਹੁਣ ਗਦਰ ਮੱਚ ਜਾਂਦਾ ਪਿੰਡਾਂ 'ਚ ਕੋਈ ਇਹੋ ਜਿਹੀ ਗੱਲ ਹੋ ਜੇ। ਲਾਜਵੰਤੀ ਕਹਿੰਦੀ ਵੀ ਜੇ ਨਾ ਮੇਰਾ ਵਿਆਹ ਹੋਇਆ ਤੇ ਮੈਨੂੰ ਘਰੇ ਰੱਖ ਲਈਂ। ਪੰਡਤ ਨੇ ਮੰਗਣਾ ਕਰਤਾ, ਬਰਾਦਰੀ ਦਾ ਇਕੱਠ ਹੋਇਆ। ਕਹਿੰਦੇ ਵੀ ਪੰਡਤਾ, ਜਾਂ ਤਾਂ ਤੋੜ ਦੇ ਮੰਗਣਾ, ਨਹੀਂ ਰੋਟੀ ਬੇਟੀ ਦੀ ਸਾਂਝ ਖਤਮ। ਤੇ ਉਹਨੇ ਪ੍ਰੈਸ਼ਰ ਚ ਆ ਕੇ ਮੰਗਣਾ ਤੋੜਤਾ। ਤੋੜਤਾ ਤਾਂ ਸਦਾਨੰਦ ਉਦਾਸ ਰਹਿਣ ਲੱਗਿਆ। ਉਹਦਾ ਪਿਓ ਆਇਆ, ਕਹਿੰਦਾ ਕੀ ਗੱਲ ਬਈ, ਤੂੰ ਤਾਂ ਉਦਾਸ ਹੈ, ਇੱਥੇ ਤੇਰਾ ਜੀ ਨਹੀਂ ਲੱਗਦਾ, ਤੇ ਚੱਲ ਤੂੰ ਪੰਜਾਬ ਨੂੰ ਚੱਲ। ਉਹ ਲਿਆਇਆ ਤੇ ਗੁਰੂ ਤੇਗ ਬਹਾਦਰ ਹਲੇ ਗੁਰੂ ਨਹੀਂ ਸੀ ਬਣੇ, ਬਾਬੇ ਬਕਾਲੇ ਰਹਿੰਦੇ ਸੀ।
ਉਹ ਬਾਬੇ ਬਕਾਲੇ ਲੈ ਆਇਆ ਤੇ ਸਦਾਨੰਦ ਨੂੰ ਉੱਥੇ ਛੱਡਤਾ। ਉੱਥੇ ਉਹ ਗੁਰੂ ਤੇਗ ਬਹਾਦਰ ਜੀ ਦੇ ਨਾਲ, ਜਦੋਂ ਹਲੇ ਗੁਰੂ ਨਹੀਂ ਸੀ, ਰਬਾਬ ਵਜਾਉਣ ਲੱਗ ਗਿਆ। ਗੁਰੂ ਸਾਹਿਬ ਨੇ ਦੇਖਿਆ ਵੀ ਇਹ ਥਿੜਕਦਾ ਹੈ, ਇਹਦਾ ਸੁਰ ਥਿੜਕਦਾ ਹੈ। ਸਦਾਨੰਦ, ਕੀ ਗੱਲ ਹੈ ਯਾਰ? ਸਦਾਨੰਦ ਨੇ ਦੱਸਿਆ ਵੀ ਗੱਲ ਆ। ਗੁਰੂ ਸਾਹਿਬ ਕਹਿੰਦੇ, ਮੈਨੂੰ ਪਤਾ, ਕੋਈ ਨਹੀਂ, ਇਹ ਮਸਲਾ ਹੱਲ ਹੋਊਗਾ। ਫੇਰ ਜਾਣੀ ਸਟੋਰੀ ਲੰਬੀ ਆ। ਗੁਰੂ ਸਾਹਿਬ ਨੇ ਪੰਡਤ ਸ਼ਿਵ ਨਰਾਇਣ ਨਾਲ ਗੱਲਬਾਤ ਕੀਤੀ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਇਹ ਤਾਂ ਸਾਰੇ ਇੱਕੋ ਹੀ ਐ, ਜਾਤਾਂ ਪਾਤਾਂ ਤਾਂ ਐਵੇਂ ਬਣਾਈਆਂ। ਤੇ ਸ਼ਿਵ ਨਰਾਇਣ ਨੇ ਆਪਦੀ ਜਾਤ ਬਰਾਦਰੀ ਨੂੰ ਛੱਡ ਕੇ ਆਪਦੀ ਬੇਟੀ ਦਾ ਵਿਆਹ ਲਾਜਵੰਤੀ ਦਾ ਸਦਾਨੰਦ ਨਾਲ ਕੀਤਾ।